ਜੱਫੇ ਲਾਉਣ ਵਾਲਾ। ਜਿਹੜੇ ਜਿਹੜੇ ਦੀਪ ਦੇ ਦੀਵਾਨੇ, ਇੱਕ ਵਾਰੀ ਦੀਪ ਲਈ। ਮਾਝੇ ਦੀ ਧਰਤੀ ਤੇ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਮੇਰੇ ਮਿੱਤਰੋ, ਆਓ deep daburji ਵਾਲਾ ਕਬੱਡੀ ਪਾ ਰਿਹਾ। ਚਾਰ ਨੇ ਡੱਗੋ ਵਾਲਾ ਸ਼ਰਨਾ, ਇਹ ਸਵਰਾਜ ਦਾ ਜੇਤੂ ਹੈ। ਆ ਮਾਝੇ ਦੇ ਮਾਲਵੇ ਦੀ ਟੱਕਰ, ਧਰਤੀ ਮਰਾਣੇ ਦੀ ਹੈ, ਕੁੰਡੀਆਂ ਦੇ ਸਿੰਘ ਹੈ, ਸਾਨਾ ਵਾਲਾ ਭੇੜ ਰਾਣਿਆ ਵੇਖ ਯਾਰਾ ਕੌਣ ਆਉਂਦਾ। ਕਰੀਏ ਗੱਲ ਖੇਡ ਕਬੱਡੀ ਦੀ। ਇਧਰਲੇ ਬੰਨੇ ਕਹਿੰਦੇ ਦਲਸ਼ੇਰ ਦਾ ਮੀਰਾ ਕੋਟ ਆ ਠਾਠਾ ਨਵਾਬ ਦੀਆਂ ਵੇਖੋ ਮੇਰੇ ਮਿੱਤਰੋ। ਲੈ ਵੀ ਗੋਰੇ ਡੀਪੀ ਸਾਹਿਬ, ਆਹ ਦਬੁਰਜੀ ਵਾਲਾ ਦੁਨੀਆ ਦੇ ਦਿਲ ਜਿੱਤਦਾ, ਛਾਤੀ ਉੱਤੇ ਬਣਾਈ ਫਿਰਦਾ ਮੁੰਡਾ ਪੱਤਾ ਪਾਣ ਦਾ। ਆਉਂਦਾ ਫਿਰ ਨਜ਼ਾਰਾ ਜਦੋਂ ਟੱਕਰੇ ਜਾਫੀ ਇਹਦਾ, ਆਹ ਇਹਦੇ ਹਾਣ ਦਾ ਗੁਰਵਿੰਦਰ ਘਾਂਗੇ ਵਾਲਾ ਫਰੀਦਕੋਟੀਆ, ਇੱਕ ਪਾਸੇ ਅੰਮ੍ਰਿਤਸਰ, ਤਰਨ ਤਾਰਨ, ਮੋਗਾ, ਫਰੀਦਕੋਟ, ਉਹ ਧਰਤੀ ਮਰਾਣੇ ਦੀ ਆ। ਮੇਲਾ ਧੰਨ ਧੰਨ ਬਾਬਾ ਰਤਨ ਦੇਵ ਜੀ ਦਾ ਚੱਲਦਾ। ਓਏ ਮੱਲ ਵੱਡੇ ਆਏ ਹੋਏ ਆ, ਮੱਲ ਵੱਡੇ ਆਏ ਹੋਏ ਆ ਪਿਆਰ ਨਾਲ।
ਓ ਵਿੱਕੀ ਬਾਬਾ ਬੰਬੇ ਵਾਲੇ
ਗੁਰਪ੍ਰਧਾਨ, ਉਹਨਾਂ ਦਾ ਵੀ ਧੰਨਵਾਦ ਹੈ। ਆਹ ਦਬੁਰਜੀ ਵਾਲਾ ਕਿ ਬੁੱਕ ਦਾ ਇੰਜ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ ਜਿੱਤਦਾ ਇਹ ਟਰੈਕਟਰ ਜਿਹੜਾ ਪੰਜਾਬ ਦੇ ਮੇਲੇ ਵਿੱਚ। ਆਓ ਸਾਹਮਣੇ ਕੌਣ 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 ਕੌਣ, ਇਹਦਾ ਘੋਲੀਆ ਪਿੰਡ ਆ। ਥੋੜੀ ਜੀ ਹਲਕੀ ਜੀ ਚੋਟ ਮਹਿਸੂਸ ਕਰ ਰਿਹਾ। ਲੈ ਵੀ ਦੀਪ ਵੇਖੀ ਜਰਾ ਸੋਹਣਿਆ, ਕਿਤੇ ਸੱਟ ਯਾਦੇ ਨਾ ਹੋਵੇ। ਬਾਬਾ ਮਿਹਰ ਕਰੇ ਵੀ ਕਿਸੇ ਦੇ ਸੱਟ ਪੇਟ ਨਾ ਲੱਗੇ। ਅਠਾਰਾਂ ਤਰੀਕ ਨੂੰ ਪ੍ਰਿੰਗੜੀ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ, ਉਹਦੇ ਲਈ ਵੀ ਆਪ ਸਭ ਨੂੰ ਸੱਦੇ ਹੈ। ਪੰਦਰਾਂ ਤਰੀਕ ਜਿਹੜੀ ਸ਼ਾਹ ਵਾਲੇ ਦਾ ਮੇਲਾ ਲੈ ਵੀ ਸੁੱਖਿਆ, ਪਰਸੋਂ ਕਬੱਡੀਆਂ ਪੈਣੀਆਂ ਨੌਜਵਾਨਾਂ ਇੱਕ ਪਾਸੇ ਆਉਂਦੇ
ਜਿਵੇਂ deep daburji ਵਾਲੇ ਨੇ ਮਾਝੇ ਦੀ ਧਰਤੀ ਤੇ ਸਭ ਤੋਂ ਵੱਧ ਟਰੈਕਟਰਾਂ ਦਾ ਜੇਤੂ ਬਣਿਆ ਹੈ। ਅੰਬਾ ਵੀ ਘੱਟ ਨਹੀਂ ਤੇ ਮੱਖਣ ਸੰਧੂ ਉਹ ਖਿਡਾਰੀ ਹੈ ਜਿਹਨੇ ਪਹਿਲਾ
ਜਿਹਨੇ ਮਾਝੇ ਵਿੱਚ ਪਹਿਲਾ ਟਰੈਕਟਰ ਜਿੱਤਿਆ। ਉਧਰਲੇ ਬੰਨੇ ਦੀਪ ਤੇ ਦੀਪਾ ਲੀਲਾ ਵਾਲਾ ਮੇਰੇ ਮਿੱਤਰੋ ਕਮਾਲ। ਹਜੇ ਮਰਾਣੇ ਵਾਲੇ ਹਰਜਿੰਦਰ ਸਿੰਘ ਜੀ ਕੋਆਪਰੇਟਿਵ ਬੈਂਕ ਜ਼ਿਲ੍ਹਾ ਮੈਨੇਜਰ ਹਰਜਿੰਦਰ ਸਿੰਘ ਜੀ, ਸਾਡੇ Harminder Singh ji general manager Verka milk plant ਤੇ ਡਾਕਟਰ ਭੁਪਿੰਦਰ ਸਿੰਘ ਜੀ ਤੇ ਸਰਦਾਰ ਹਰਦੀਪ ਸਿੰਘ ਨੰਬਰਦਾਰ ਸਾਹਿਬ, ਸਾਰਿਆਂ ਦਾ ਧੰਨਵਾਦ ਹੈ। ਜਿਉਂਦੇ ਵਾਧੇ ਰਹੋ। ਓਏ ਉਧਰ ਉਧਰਲੇ ਬੰਨੇ ਦੀਪ ਗੋਡੀਆਂ ਪਰਨੇ ਕਰ ਲਿਆ। ਕਿਨੇ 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 ਦੀਪ ਭੱਜ ਗਿਆ, ਇਹ ਦੀਪ ਭੱਜ ਗਿਆ, ਆਓ ਦੀਪ ਭੱਜ ਗਿਆ।
ਭੱਜ ਗਿਆ ਤੇ ਰੋਬਨ ਸਰ ਜੀ ਮੇਰੇ ਕੋਲ ਭੱਜ ਕੇ ਆਏ ਆ।
ਮਿੱਤਰੋ ਗੁਰਦਿਆਲ ਸਿੰਘ ਜੀ ਸਰਪੰਚ ਸਾਹਿਬ ਪੰਜ ਹਜ਼ਾਰ ਰੁਪਇਆ ਜਾਫੀਆਂ ਨੂੰ ਦੇ ਦਿਓ। ਉਧਰ ਕਹਿੰਦੇ ਜੱਫਾ ਲੱਗ ਗਿਆ ਸ਼ੰਕਰ ਜਹਾਜ਼ ਨੂੰ। ਏ deep daburji, ਉਹ ਯਾਰਾਂ 'ਚ ਖੜਕ ਪਈ, ਓਏ ਭਾਈਆਂ 'ਚ ਖੜਕ ਪਈ, ਓ ਯਾਰਾਂ ਯਾਰਾਂ 'ਚ ਖੜਕ ਪਈ, ਓ ਯਾਰਾਂ ਯਾਰਾਂ 'ਚ ਖੜਕ ਪਈ। ਇੱਕ ਬੰਨੇ ਉਨਾਹਠ ਗਿਆਰਾਂ ਏ ਆ ਕਾਂਗੇ ਵਾਲਿਆ ਆ ਜੀ ਸੋਹਣਿਆ ਭਲੇ।